ਤੁਹਾਡਾ ਸਾਰਿਆਂ ਦਾ ਬਹੁਤ ਹੀ ਵਾਰਮਲੀ welcome ਕਰਦੇ ਹਾਂ। ਸਾਡੇ ਜੱਜਸ ਆਪਣੀਆਂ ਸੀਟਾਂ ਤੇ ਆ ਚੁੱਕੇ ਆ। ਇੱਕ ਵਾਰੀ ਫਿਰ ਤੋਂ ਆਪਣੇ ਪ੍ਰੈਜ਼ੈਂਟਿੰਗ ਸਪਾਂਸਰਸ ਤੇ ਜੱਜਸ ਦਾ thank you ਕਰਦੀ ਹੈ ਜੀ। Punjab ਇੰਸ਼ੋਰੈਂਸ ਤੋਂ ਲਵਪ੍ਰੀਤ ਐਂਡ ਹਰਪਿੰਦਰ ਸਿੱਧੂ ਜੀ, ਸੰਗੀਤਾ ਵਰਮਾਨੀ, public prosecutor, MC and a famous female personality, ਬਹੁਤ ਹੀ inspirational personality, life coach, spiritual guide, Madam Balwinder Brar ji, Veerpal Tat, YYC Home Care Services CEO and founder, a very young, motivated and inspirational entrepreneur, Veerpal Tat ji, and ZTV ਦੇ Mrs. India 2022 ਤੋਂ winner Saima Ahuja ਜੀ।
ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਪਲੀਜ਼ ਜ਼ੋਰਦਾਰ ਤਾੜੀਆਂ ਦੇ ਨਾਲ ਸਾਰਿਆਂ ਦਾ ਸਵਾਗਤ ਕਰੋ ਤੇ ਸਾਰਿਆਂ ਦੀ ਐਪਰੀਸ਼ੀਏਸ਼ਨ ਕਰਦੇ ਰਹੋ।
ਪਲੀਜ਼।
ਅਸੀਂ ਆਰਟਿਸਟ ਨੇ, ਅਸੀਂ ਤਾੜੀਆਂ ਦੇ ਭੁੱਖੇ ਹੁੰਦੇ ਆ ਤੇ ਪਲੀਜ਼ ਬਿਨਾਂ ਕਹੇ ਤਾੜੀਆਂ ਜ਼ਰੂਰ ਮਾਰਦੇ ਰਹੋ। Punjab ਇੰਸ਼ੋਰੈਂਸ ਤੋਂ ਲਵਪ੍ਰੀਤ ਸਿੱਧੂ ਐਂਡ ਹਰਪਿੰਦਰ ਸਿੱਧੂ ਜੀ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹ ਬਹੁਤ ਵਧੀਆ ਇੰਸ਼ੋਰੈਂਸ ਸੁਵਿਧਾਵਾਂ ਸਾਡੇ calgary ਦੇ ਵਿੱਚ ਪ੍ਰੋਵਾਈਡ ਕਰਾ ਰਹੇ ਨੇ ਤੇ ਮੈਂ ਹਾਰਡਲੀ ਰੈਕਮੈਂਡ ਕਰੂੰਗੀ ਕਿ ਹਰਪਿੰਦਰ ਜੀ ਤੇ ਲਵਪ੍ਰੀਤ ਜੀ ਨੂੰ ਪਲੀਜ਼ ਜ਼ਰੂਰ ਕੰਟੈਕਟ ਕਰੋ। They are really, really kind people. So thank you so much, Harpinder and Lovepreet ji, for being a presenting sponsor.
ਸੋ ਸ਼ੁਰੂ ਕਰਦੇ ਹਾਂ ਜੀ ਪਹਿਲੀ ਪਰਫਾਰਮੈਂਸ ਨਾਲ, ਜੋ ਕਿ ਕਿਉਂਕਿ ਅਸੀਂ ਇੱਥੇ ਵਿਆਹ ਦਾ ਮਾਹੌਲ ਦਿਖਾਉਣਾ ਆ, ਤੇ ਪਹਿਲੀ ਪਰਫਾਰਮੈਂਸ ਹੋਏਗੀ ਜੀ ਨਰਿੰਦਰ ਗਿੱਲ ਜੀ ਵੱਲੋਂ, CGDA ਵੱਲੋਂ। ਰੈਡੀ ਹੋ ਜੀ?
ਵਾਲੇ ਨੇ ਨੀਏ ਮਾਮੇ ਪਾਇਆ ਤੇਲ, ਜਾਗੋ ਦੇ ਦੀਵੇ ਨੀ ਜਿਵੇਂ ਅੰਬਰਾਂ ਦੇ ਤਾਰੇ ਨੇ, ਮਾਮੀ ਦਾ ਲੱਖ ਨੀ ਭੈਣੋ ਮੁੱਲ ਹਜ਼ਾਰੇ ਨੇ, ਮਾਮੀ ਦੇ ਸ਼ਗਨ ਮਨਾ ਨੀ ਅੰਮੜੀਏ, ਮਾਮੀ ਨੂੰ ਜਾਗੋ ਜਗਾ। ਜਿੱਦਾਂ ਕੁੜੀ ਨੇ ਸਗਲੇ ਕਢਾਏ, ਸਗਲੇ ਕਢਾਏ, ਚੋਖਾ ਪਾਇਆ ਗਮ ਨੂੰ, ਮੁੰਡੇ ਬੈਠੇ ਆ, ਮੁੰਡੇ ਬੈਠੇ ਆ ਜਿੱਤਾਂ ਦੇ ਦਰਸ਼ਨ ਨੂੰ, ਮੁੰਡੇ ਬੈਠੇ ਆ। ਚਾਚੀ ਕੁੜੀ ਨੂੰ ਵੇਚ ਤੇ ਅਸੀਂ ਬੰਬੂ ਕਾਟ ਲੈਣਾ, ਬੜਾ ਹੀ ਚਿੱਤ ਲੋਚਦਾ, ਅਸੀਂ ਸੈਰ ਸਪਾਟੇ ਜਾਣਾ, ਬੜਾ ਹੀ ਚਿੱਤ ਲੋਚਦਾ।
ਨੀ ਆਹ ਚਾਚੀ ਕਿੱਧਰ ਵੜ ਗਈ?
ਨੀ ਇੱਥੇ ਹੀ ਕਿਤੇ ਹੋਣੀ ਆ। ਕੀ ਚਾਚੀ ਤੇਰੇ ਆਈਏ ਜਾਈਏ, ਸ਼ੱਕ ਨਾਨਕੀ ਨਾਲ ਲਿਆਈਏ, ਵਾਰਾ ਵਾਰੀ ਗਾਈਏ, ਪਈ ਸ਼ਾਮਲਾਟ ਥੋੜੀ ਆ, ਦੱਸ ਖਾਰਾ ਕਿੱਥੇ ਲਾਈਏ, ਪਈ ਸ਼ਾਮਲਾਟ ਥੋੜੀ ਆ। ਸਿੱਧੇ ਜਾਗੋ ਆ ਗਈ ਮੰਮੀ ਨੱਚਦੀ ਕਮਾਲ ਐ, ਹਿੱਲਦੇ ਬਨੇਰੇ ਪੈਂਦੀ ਵਿਹੜੇ ਚ ਧਮਾਲ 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 ਐ। ਗੋਰਾ ਰੰਗ ਨਾ ਗਵਾ ਲਈ ਚਾਚੀਏ ਲੱਡੂਆਂ ਦੇ ਲਾਲਚ ਨੂੰ, ਗੋਰਾ ਰੰਗ ਨਾ ਗਵਾ ਲਈ ਚਾਚੀਏ ਲੱਡੂਆਂ ਦੇ ਲਾਲਚ ਨੂੰ, ਗੋਰਾ ਰੰਗ ਨਾ ਗਵਾ ਲਈ ਚਾਚੀਏ ਲੱਡੂਆਂ ਦੇ ਲਾਲਚ ਨੂੰ। ਸੁਣਨੀ ਮਾਮੀਏ, ਸੁਣਨੀ ਮਾਸੀਏ, ਸੁਣਨੀ ਮਾਮੀਏ, ਸੁਣਨੀ ਮਾਸੀਏ, ਨਾ ਕਰ ਨਖਰਾ ਬਾਹਲਾ ਮੇਰੇ ਚਾਚੀ ਦੇ। ਲਾ ਦੇ ਗਿੱਧੇ ਵਿੱਚ ਪਾਣਾ ਮੇਰੇ ਚਾਚੀ ਦੇ, ਲਾ ਦੇ ਗਿੱਧੇ ਵਿੱਚ ਪਾਣਾ ਮੇਰੇ ਚਾਚੀ ਦੇ, ਲਾ ਦੇ ਗਿੱਧੇ ਵਿੱਚ ਪਾਣਾ ਮੇਰੇ ਚਾਚੀ ਦੇ, ਲਾ ਦੇ ਗਿੱਧੇ ਵਿੱਚ ਪਾਣਾ ਮੇਰੇ ਚਾਚੀ ਦੇ। ਵੀਰ ਮੇਰੇ ਦਾ ਵਿਆਹ ਕੁੜੇ, ਮੈਂ ਵਿਆਹ ਨੂੰ ਚੜ੍ਹਿਆ ਚਾਅ ਕੁੜੇ, ਵੀਰਾਂ ਨੇ bhangra ਪਾ ਲਿਆ ਕੋਠੇ ਤੇ, ਕੋਠੇ ਤੇ ਰੇਡੂਆ ਲਾ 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 ਲਿਆ ਕੋਠੇ ਤੇ। ਬੋਲ ਨੀ ਬੰਬੀਹਾ ਬੋਲ, ਬੋਲਾਂ ਤੂੰ ਵੀ ਬੋਲ, ਨਾਨਕਾ ਤੇਰੇ ਵਾਰ ਨੀ ਬੰਬੀਹਾ ਬੋਲ, ਮੈਂ ਨੀ ਬੋਲਾਂ ਤੂੰ ਵੀ ਬੋਲ, ਕਿੱਥੇ ਲੱਕੜਾਂ ਪਾਰ ਨੀ ਛੱਜ ਭੰਨ ਦਿਆਂਗੇ, ਭੰਨ ਦਿਆਂਗੇ ਚਾਰ ਨੀ, ਛੱਜ ਭੰਨ ਦਿਆਂਗੇ ਵਿਹੜੇ ਦੇ ਵਿਚਕਾਰ ਨੀ, ਛੱਜ ਭੰਨ ਦਿਆਂਗੇ, ਭੰਨ ਦਿਆਂਗੇ ਚਾਰ। ਆ ਜਾ ਬਹਿ ਜਾ ਵੇ ਸੂਰਮੇ ਵਾਲਿਆ, ਸੂਰਮਾ ਨਿੱਕਾ ਨਿੱਕਾ, ਤੇਰੀ ਮਾਂ ਲੜੇ ਤਾਂ ਨਹੀਂ ਓ ਲੜਨਾ, ਸੂਰਮਾ ਨਿੱਕਾ ਨਿੱਕਾ, ਤੇਰੀ ਭੈਣ ਲੜੇ ਤਾਂ ਨਹੀਂ ਓ ਲੜਨਾ, ਸੂਰਮਾ ਨਿੱਕਾ ਨਿੱਕਾ, ਤੇਰੀ ਬਾਬੋ ਲੜੇ ਤਾਂ ਨਹੀਂ ਓ ਜਰਨਾ, ਸੂਰਮਾ ਨਿੱਕਾ ਨਿੱਕਾ। ਨੀ ਇੱਧਰ ਆ ਸ਼ਰੀਕਣੀਏ, ਨੀ ਆਟਾ ਲਾ ਸ਼ਰੀਕਣੀਏ, ਨੀ ਇੱਧਰ ਆ ਸ਼ਰੀਕਣੀਏ, ਨੀ ਆਟਾ ਲਾ ਸ਼ਰੀਕਣੀਏ, ਨੀ ਇੱਧਰ ਆ ਸ਼ਰੀਕਣੀਏ, ਨੀ ਆਟਾ ਲਾ ਸ਼ਰੀਕਣੀਏ, ਨੀ ਇੱਧਰ ਆ ਸ਼ਰੀਕਣੀਏ, ਨੀ ਆਟਾ ਲਾ ਸ਼ਰੀਕਣੀਏ। ਗਾਗਰ ਸਿਰ ਤੇ ਟਿਕਾਈ ਨੀ ਮੈਂ ਗਿੱਧੇ ਵਿੱਚ ਆਈ, ਕਾਲਾ ਦੰਦਾਂ ਜੱਟ ਤੂੰ ਵੀ ਆ ਜਾ ਗੋਰੀਏ, ਜੋਰ ਬੱਤੀਆਂ ਦਾ, ਜੋਰ ਬੱਤੀਆਂ ਦਾ। ਜੇਠ ਚਾਰੇ ਬੱਕਰੀਆਂ, ਜਠਾਣੀ ਚਾਰੇ ਭੇਡਾਂ, ਜੇਠ ਚਾਰੇ ਬੱਕਰੀਆਂ, ਜਠਾਣੀ ਚਾਰੇ ਭੇਡਾਂ। ਨੀ ਮੈਂ ਖੜੀ ਚੁਬਾਰੇ ਵੇਖਾਂ, ਸਾਰਾ ਟੱਬਰ ਕਰਦਾ ਚੇਡਾਂ। ਨੀ ਮੈਂ ਖੜੀ ਚੁਬਾਰੇ ਵੇਖਾਂ, ਸਾਰਾ ਟੱਬਰ ਕਰਦਾ ਚੇਡਾਂ। ਨੀ ਮੈਂ ਖੜੀ ਚੁਬਾਰੇ ਵੇਖਾਂ, ਸਾਰਾ ਟੱਬਰ ਕਰਦਾ ਚੇਡਾਂ। ਗਿੱਧੇ ਦੇ ਵਿੱਚ ਨੱਚੀ ਨੀ ਮੈਂ ਹਾਰ ਸ਼ਿੰਗਾਰ ਲਗਾ ਕੇ, ਲਾ ਦਿੱਤੀਆਂ ਉਹ ਮੁੱਠੇ ਜਿਹੜੀਆਂ ਆਈਆਂ ਝੱਗੀਆਂ ਪਾ ਕੇ। ਸਿੱਧੇ ਸੱਕੀ ਮੱਥੇ ਟਿੱਕਾ, ਨੈਣੀ ਸੁਰਮਾ ਪਾ ਕੇ, ਚੁੰਨੀ ਲੈ ਲਈ ਖੱਟੀ, ਨੱਚੀ ਗਿੱਧੇ ਵਿੱਚ ਬਣ ਕੇ ਮੈਂ ਮੋਰਨੀ ਜੱਟੀ। ਨੱਚੀ ਗਿੱਧੇ ਵਿੱਚ ਬਣ ਕੇ ਮੈਂ ਮੋਰਨੀ ਜੱਟੀ। ਨੱਚੀ ਗਿੱਧੇ ਵਿੱਚ ਬਣ ਕੇ ਮੈਂ ਮੋਰਨੀ ਜੱਟੀ। ਨਿੱਤ ਮੇਰੇ ਨਾਲ ਲੜਦਾ ਰਹਿੰਦਾ, ਇੱਟ ਖੜੀਕਾ ਕਰਦਾ ਰਹਿੰਦਾ। ਭਾਂਡੇ ਟੀਂਡੇ ਸਾਰੇ ਵੇਚਤੇ, ਬਲਦ ਵੇਚਤੇ ਬਗੇ ਨੀ ਪੁੱਛੂ ਮਿੱਤਰਾਂ ਦਾ। ਦਰਵਾਜ਼ੇ ਵਜੇ ਨੀ ਪੁੱਛੂ ਮਿੱਤਰਾਂ ਦਾ, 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 ਦਰਵਾਜ਼ੇ ਵਜੇ ਨੀ ਪੁੱਛੂ ਮਿੱਤਰਾਂ ਦਾ। ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਂਦੀ ਆਂ, ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਂਦੀ ਆਂ, ਮੱਕੀ ਦੀਆਂ ਰੋਟੀਆਂ ਨੂੰ ਮਾਹੀ ਨੂੰ ਖਵਾਉਂਦੀ ਆਂ, ਉੱਤੋਂ ਦੀ ਪਿਆਉਂਦੀ ਆਂ ਮੈਂ ਛੰਨਾ ਲੱਸੀ ਦਾ। ਮੈਨੂੰ ਜਾਣ ਦਾ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਣ ਦਾ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਣ ਦਾ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਣ ਦਾ ਪਿਆਰਾ ਲੱਗੇ ਪੁੱਤ ਸੱਸੀ ਦਾ। ਪੱਖੀ ਨੂੰ ਲਾਵਾਂ ਦੇ ਵੇ ਤੂੰ ਸ਼ੀਸ਼ੇ ਤੇ ਸਿਤਾਰੇ, ਪੱਖੀ ਨੂੰ ਲਾਵਾਂ ਦੇ ਵੇ ਤੂੰ ਸ਼ੀਸ਼ੇ ਤੇ ਸਿਤਾਰੇ, ਵਿੱਚ ਜੜਾ ਦੇ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ। ਗਲੀ ਗਲੀ ਵਣਜਾਰਾ ਫਿਰਦਾ, ਗਲੀ ਗਲੀ ਵਣਜਾਰਾ ਫਿਰਦਾ। ਨੀ ਕੀ ਕਹਿੰਦਾ? ਨੀ ਕਹਿੰਦਾ ਸੀਸਾ ਲੈ ਲੋ, ਸੁਰਮਾ ਲੈ ਲੋ, ਭਾਬੀ ਨਖਰਾ ਲੈਣ ਲੱਗੀ, ਵੇਖ ਕੋਡੀ ਪੈਣ ਲੱਗੀ, ਵੇਖ ਕੋਡੀ ਪੈਣ ਲੱਗੀ, ਕੋਡੀ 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 ਆਵੇ ਪੈਂਦੀ ਆ, ਵੇਖ ਕੋਡੀ ਪੈਂਦੀ ਆ, ਪੈਂਦੀ ਆਵੇ ਪੈਂਦੀ ਆ, ਵੇਖ ਕੋਡੀ ਪੈਂਦੀ ਆ, ਕੋਡੀ ਕੋਡੀ ਪਾ ਕੇ ਘੱਗਰਾ ਮੈਂ ਲੈਣ ਗਈ ਸਾਗ ਸੀ, ਉੱਥੇ ਮਿਲਿਆ ਜੱਟਾਂ ਦਾ ਪੁੱਤ ਸਾਧ ਸੀ। ਮੈਨੂੰ ਦੱਸਦੀ ਨੂੰ ਸੰਗ ਜਿਹੀ ਆਵੇ, ਅੜਾ ਨੀ ਮੇਰੇ ਘੱਗਰੇ ਨੂੰ।
ਇਹਨਾਂ ਵੱਲੋਂ ਬੱਚਿਆਂ ਲਈ, ਓ ਵਾਓ, ਕੰਗ੍ਰੈਚੁਲੇਸ਼ਨ। ਤੇ ਤੁਹਾਡੇ ਹੁਣੇ ਨਵਾਂ ਬੇਬੀ ਵੀ ਬੋਰਨ ਹੋਇਆ। ਇਹ ਮੇਰਾ ਕਜ਼ਨ ਬ੍ਰਦਰ ਹੈ ਜੀ, ਤੇ 2 ਦਿਨ ਪਹਿਲਾਂ ਇਹਨਾਂ ਦੇ ਘਰ ਬੜੀ ਪਿਆਰੀ ਬੇਟੀ ਨੇ ਜਨਮ ਲਿਆ ਤੇ ਦੇਖੋ ਗਿਫਟ ਵੀ ਆ ਗਿਆ। ਕਿੱਡੀ ਕਰਮਾਂ ਵਾਲੀ ਆ। So thank you so much. ਤੇ ਇਹ ਲਿਟਲ ਮਹਾਰਾਜਾਸ ਐਂਡ ਮਹਾਰਾਣੀ ਵੱਲੋਂ ਬੱਚਿਆਂ ਵਾਸਤੇ ਗਿਫਟ ਹੈ ਜੀ।